ਇਹ ਪੰਜਾਬ ਤੋਂ ਆਏ ਆ, ਕਿੰਨੀ ਰਿਸਪੈਕਟ ਦਿੱਤੀ ਉਹਨੇ ਕੰਗਣਾ ਤੋਂ ਛੁੱਟ। ਕੰਗਣਾ ਲਈ ਵੀ ਵੀਡੀਓ ਸੱਚ ਆਪਾਂ ਇੱਕ ਬਣਾਉਣੀ ਆ। ਵੈਸੇ ਸਾਡੀ ਕੌਮ ਦਾ ਸੁਭਾਅ ਆ ਵੀ ਉਹ ਬੀਬੀਆਂ ਦੇ ਖਿਲਾਫ ਘੱਟ ਹੀ ਬੋਲਦੇ ਆ, ਪਰ ਫਿਰ ਜਦੋਂ ਕੋਈ ਬੀਬੀ ਇੰਦਰਾ ਬਣਨ ਦੀ ਕੋਸ਼ਿਸ਼ ਕਰੂਗੀ ਹਨਾ, ਫਿਰ ਕੰਮ ਖਰਾਬ ਵੀ ਹੋ ਜਾਂਦਾ ਹਨਾ ਵਿੱਚੋਂ।
ਬਿਲਕੁਲ ਸਹੀ ਗੱਲ।
ਇਸ ਕਰਕੇ ਬੀਬੀ ਨੂੰ ਬੇਨਤੀ ਆ ਕਿ ਆਪਣੀ ਜ਼ਬਾਨ ਨੂੰ ਜਿਹੜੀ ਉਹ ਲਗਾਮ ਦੇਵੇ, ਤੇ ਨਹੀਂ ਤਾਂ ਸਾਡੇ ਵਾਲਿਆਂ ਦਾ ਉਧਰ ਗੁੱਸਾ ਬੜਾ ਭੈੜਾ ਹੀ ਉਹ ਮਾਝੇ ਤੇ ਮਾਲਵੇ ਵਾਲਿਆਂ ਦਾ। ਦੁਆਬੇ ਵਾਲੇ ਤਾਂ ਅਸੀਂ ਜ਼ਿਆਦਾ ਦੇਖਣ ਵਾਲੇ ਹੁੰਦੇ ਆ, ਦੇਖਦੇ ਆ ਸਾਡੇ ਭਾਊ ਕੀ ਕਰਦੇ ਆ। ਤੇ ਸੋ ਬੀਬੀ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਆ, ਕਿਉਂਕਿ ਉਹਦੇ ਖੇਤਰ 'ਚ ਆਏ ਆ ਹਨਾ ਅਸੀਂ ਇਲਾਕੇ 'ਚ, ਤਾਂ ਕਰਕੇ ਰਾਤੀ ਅਸੀਂ ਇੱਕ ਡੀਜੇ ਤੇ ਗੀਤ ਵੀ ਲਵਾਇਆ ਸੀਗਾ ਹਨਾ, ਨਾ ਜਾਈਂ ਮਸਤਾਂ ਦੇ ਵਿਹੜੇ, ਕਿੱਦਾਂ ਸੀ ਉਹ, ਮਸਤ ਬਣਾ ਦੇਣਗੇ ਬਾਬਾ, ਕਿਉਂਕਿ ਫਿਰ ਇਹ ਮਸਤ ਬਣਾ ਦਿੰਦੇ ਜੀ ਉਹ ਇਹਨੂੰ। ਜਿੱਦਾਂ ਉਹ ਸਾਡੀ ਭੈਣ ਕੁਲਵਿੰਦਰ ਕੌਰ, ਜਿਹਨੇ ਏਅਰਪੋਰਟ ਤੇ ਸਰਵਿਸ ਕੀਤੀ ਸੀ ਹਨਾ ਬੀਬੀ ਦੀ। ਆਹ ਸਾਨੂੰ ਜ਼ਿਆਦਾ ਲੋੜ ਨਹੀਂ, ਸਾਡੀਆਂ ਭੈਣਾਂ ਹੀ ਅੱਗੇ ਵੀ ਇੱਥੇ ਘੇਰ ਲਿਆ ਸੀਗਾ ਅਨੰਦਪੁਰ ਸਾਹਿਬ ਦੇ ਲਾਗੇ ਨੂੰ, ਉੱਥੇ ਵੀ ਇਹ ਮਾਫੀ ਮੰਗ ਕੇ ਛੁੱਟ ਗਈ। ਪਰ ਜੇ ਵਾਰ-ਵਾਰ ਗਲਤੀਆਂ ਕਰੂੰਗੀ ਹਨਾ, ਫਿਰ ਹਰ ਵਾਰੀ ਮਾਫੀ ਨਹੀਂ ਮੰਗ ਹੋਣੀ ਤੇਰੇ ਕੋਲੋਂ, ਫਿਰ ਤੇਰੀ ਸਰਵਿਸ ਜਿਹੜੀ ਆ ਉਹ ਵੀ ਹੋ ਜਾਣੀ ਆ।
ਡਾਕਟਰ ਸਾਹਿਬ, ਕੀ ਕਿੱਸਾ ਸੀਗਾ ਏਅਰਪੋਰਟ ਵਾਲਾ, ਮੈਨੂੰ ਦੱਸ ਸਕਦੇ ਹੋ ਉਹਦੇ ਬਾਰੇ ਕੁਛ?
ਇਹ ਬੀਬੀ ਪਹਿਲਾਂ ਤਾਂ ਐਕਟਰ ਸੀਗੀ, ਫਿਰ ਇਹਨੇ ਥੋੜ੍ਹੀ ਜਿਹੀ ਕੰਟਰੋਵਰਸੀ ਕ੍ਰੀਏਟ ਕੀਤੀ, ਨਫ਼ਰਤ ਭਰੀਆਂ ਗੱਲਾਂ ਕੁਝ ਕਿਸਾਨਾਂ ਦੇ ਖਿਲਾਫ ਜਿਹੜੀਆਂ ਬੋਲੀਆਂ, ਕਿਸਾਨ ਅੰਦੋਲਨ ਨੂੰ ਦੇਸ਼ ਤੋੜਨ ਵਾਲਾ ਕਈ ਕੁਝ ਜਾਣੀ ਕਿ ਉਹਨੇ ਬੋਲਿਆ, ਜਿਹਦੇ ਨਾਲ ਬੱਚੇ ਬੱਚੇ ਦੇ ਮੂੰਹ ਤੇ ਜਿਹੜਾ ਉਹਦਾ ਨਾਂ ਆ ਗਿਆ, ਕਿਉਂਕਿ ਜਦੋਂ ਹਰ ਰੋਜ਼ ਉਹ ਖਬਰਾਂ 'ਚ ਰਹਿਣ ਲੱਗੀ ਤੇ ਸਾਡੀ ਭਾਰਤ ਦੀ ਇੱਕ ਪਾਰਟੀ ਆ ਜਿਹਨੇ ਉਹਨੂੰ ਟਿਕਟ ਦੇ ਦਿੱਤੀ ਤੇ ਐਮਪੀ ਜਿਤਾਤਾ ਹਨਾ, ਮੰਡੀ ਖੇਤਰ ਤੋਂ ਉਹ ਐਮਪੀ ਆ। ਉਸ ਤੋਂ ਬਾਅਦ ਉਹਦੀ ਹੰਕਾਰ ਜਿਹੜਾ ਸੀ ਉਹਦੇ 'ਚ ਹੋਰ ਵੱਧ ਗਿਆ ਉਹ। ਤੇ ਆਪਾਂ ਵੀ ਜਾਂਦੇ ਆ, ਭਾਵੇਂ ਬਹੁਤ ਥਾਵਾਂ ਤੇ ਆਪਾਂ ਆਪਦਾ ਕਾਰਡ ਦਿਖਾਲ ਕੇ, ਮੈਂ ਜਿਹੜਾ ਆ ਉਹ ਟੋਲ ਕੱਟਣ ਤੋਂ ਬਿਨਾਂ ਨਿਕਲ ਸਕਦਾ ਆ, ਕਿਉਂਕਿ ਮੇਰੇ ਕੋਲ ਇਹੋ ਜਿਹੇ ਕਾਰਡ ਨੇ ਹਨਾ, ਵੀ ਆਪਾਂ ਚੰਗੇ ਕੰਮਾਂ ਦਾ ਕਰਕੇ ਚਲੋ, ਬੜਾ ਕੁਝ ਦਾਤੇ ਨੇ ਦਿੱਤਾ ਹੋਇਆ। ਵੀਰ ਬਲਜੀਤ ਸਿੰਘ ਸੰਘਾ ਨੇ ਪੱਤਰਕਾਰ ਦੇ ਤੌਰ ਤੇ ਆਪਾਂ ਜਿਹੜੇ ਉਹ ਵੀ ਵਿਚਰਦੇ ਰਹੇ ਹਾਂ, ਤੇ ਪਰ ਕਦੇ ਵੀ ਕੋਸ਼ਿਸ਼ ਕਰੀਦੀ ਆ, ਇਹ ਗੱਲਾਂ ਮੈਂ ਵੈਸੇ ਬਲਜੀਤ ਸਿੰਘ ਸੰਘੇ ਕੋਲੋਂ ਹੀ ਸਿੱਖੀਆਂ ਸੀ ਵੀ ਆਪਾਂ ਜਿਹੜਾ ਆ ਉਹ ਇਹਨੂੰ ਲਾਈਨ ਦੇ ਵਿੱਚ ਚੱਲਣਾ, ਲਾਈਨ ਕ੍ਰਾਸ ਨਹੀਂ ਕਰਨੀ।
ਰੂਲ ਦੇ ਨਾਲ ਚੱਲਣਾ।
ਰੂਲ ਦੇ ਨਾਲ ਚੱਲਣਾ ਆ। ਔਰ ਸਰਕਾਰ ਦੇ ਜਿੰਨੇ ਵੀ ਆ, ਜੇ ਕਰੋਨੇ ਦੇ ਸਮੇਂ ਸੀ, ਆਪਾਂ ਪੂਰੇ ਫੋਲੋ ਕੀਤੇ ਉਹ।
ਰੂਲ ਫੋਲੋ ਕਰਨੇ ਆ।
ਰੂਲ ਜਿਹੜੇ ਆ ਉਹ ਫੋਲੋ ਕਰਨੇ ਆ, ਹਨਾ। ਤੇ ਉਹ ਬੀਬੀ ਜਿਹੜੀ ਸੀਗੀ, ਉਹ ਇੰਨੀ ਹੰਕਾਰ ਗਈ, ਜਦੋਂ ਐਮਪੀ ਬਣ ਗਈ, ਸਿਕਿਉਰਿਟੀ ਮਿਲ ਗਈ ਉਹਨੂੰ, ਉਹ ਏਅਰਪੋਰਟ ਦੀ ਅਥਾਰਟੀ ਨੂੰ ਜਿਹੜਾ ਆ ਹਨਾ, ਉਹਨੇ ਉੱਥੇ ਉਹ ਟੱਚ ਜਾਣਿਆ। ਤੇ ਫਿਰ ਉਹ ਤੁਹਾਨੂੰ ਪਤਾ ਹੀ ਆ ਪੰਜਾਬੀਆਂ ਦਾ ਹਨਾ। ਤੇ ਉਹ ਬੀਬੀ ਸਾਡੇ ਜ਼ਿਲ੍ਹੇ ਦੀ ਸੀਗੀ, ਸਾਨੂੰ ਮਾਣ ਆ ਉਹਦੇ ਤੇ, ਬੀਬੀ ਕੁਲਵਿੰਦਰ ਕੌਰ ਤੇ। ਉਹਨੇ ਫਿਰ ਉਹ ਪੰਜਾਬੀਆਂ ਵਾਲਾ ਇੱਕ ਥੱਪੜ ਜੜਿਆ, ਕਹਿੰਦੇ ਫਿਰ ਜਾ ਕੇ ਕੰਨ ਦਾ ਇਲਾਜ ਕਰਾਉਣਾ ਪਿਆ ਬੰਬਿਓਂ। ਕਹਿੰਦੇ 4 ਦਿਨ ਛਾਂ ਛਾਂ ਹੀ ਹੁੰਦੀ ਸੀ ਕੰਨ ਦੇ ਵਿੱਚ। ਬਾਕੀ ਪਤਾ ਨਹੀਂ ਇਹ ਗੱਲ ਸਹੀ ਆ ਤੇ ਗਲਤ ਆ, ਉਹ ਤਾਂ
ਡਾਕਟਰ ਸਾਹਿਬ, ਮੈਂ ਵੀ ਸੁਣਿਆ ਸੀਗਾ ਕਿ ਉਹਦੀ ਆਵਾਜ਼ ਗੂੰਜੀ ਸੀਗੀ ਔਰ ਪੂਰੇ ਏਅਰਪੋਰਟ ਵਿੱਚ, ਇਹ ਗੱਲ ਸੱਚ ਆ?
ਬਿਲਕੁਲ ਸੱਚ ਹੋਊਗਾ, ਕਿਉਂਕਿ ਜਦੋਂ ਸਾਡੇ ਲੋਕ ਜੋਸ਼ ਦੇ ਵਿੱਚ ਆਉਂਦੇ ਆ ਹਨਾ, ਜੋਸ਼ ਇਹਨਾਂ 'ਚ ਇੰਨਾ ਹੁੰਦਾ ਆ, ਫਿਰ ਬਿਨਾਂ ਸਿਰ ਤੋਂ ਵੀ ਲੜ ਜਾਂਦੇ ਆ। ਤੇ ਮੈਨੂੰ ਲੱਗਦਾ ਵੀ ਜ਼ਰੂਰ ਉਹਦੇ ਜਿਹੜਾ ਪਰਦਾ ਵਗੈਰਾ ਆ ਹਨਾ, ਉਹਨੂੰ ਹੋਇਆ ਤਾਂ ਹੋਊਗਾ ਕੁਝ। ਹੁਣ ਇਹ ਸ਼ੋਰ ਨਹੀਂ ਹੈਗਾ, ਮੈਂ ਕਿਸੇ ਤੋਂ ਸੁਣਿਆ ਸੀਗਾ ਵੀ ਉਹ ਬੰਬੇ ਫਿਰ ਉਹਦਾ ਇਲਾਜ ਕਰਾਉਣ ਗਈ ਸੀ ਕੰਨ ਦਾ, ਵੀ ਕੰਨ ਖਰੇ ਡੁੱਲਣ ਲੱਗ ਪਿਆ ਉਹਦਾ। ਡੁੱਲ ਵੀ ਸਕਦਾ ਆ। ਬਾਕੀ ਕੋਈ ਨਹੀਂ, ਨੀਤਾਂ ਨੂੰ ਮੁਰਾਦਾਂ ਆ। ਜੇ ਇੱਦਾਂ ਹੀ ਉਹਨੇ ਆਪਦੀ ਜ਼ਬਾਨ ਨੂੰ ਲਗਾਮ ਨਹੀਂ ਦਿੱਤੀ, ਫਿਰ ਦੂਜੀ ਕੰਨ ਦਾ ਪਰਦਾ ਜਿਹੜਾ ਉਹ ਵੀ ਕਰਾ ਲੂਗੀ। ਸੋ ਹੋਰ ਤੁਸੀਂ ਦੱਸੋ ਆਪਣਾ ਐਡਵੋਕੇਟ ਸਾਹਿਬ ਦੀ ਕੋਈ ਉਹਨਾਂ ਦਾ ਫੋਨ ਆਇਆ ਸੀ ਤੁਹਾਨੂੰ, ਉਹ ਕੀ ਚਾਹੁੰਦੇ ਆ ਆਪਣੇ ਕੋਲੋਂ?
ਐਡਵੋਕੇਟ ਢਿੱਲੋਂ ਸਾਹਿਬ?
ਹਾਂਜੀ, ਹਾਂਜੀ।
ਢਿੱਲੋਂ ਸਾਹਿਬ ਨੇ ਆਪਾਂ ਨੂੰ ਇੱਥੇ ਦੀਆਂ ਯਾਦਾਂ ਬਾਰੇ ਕਿਹਾ ਸੀਗਾ ਕਿ ਤੁਸੀਂ ਕੁਝ ਜ਼ਰੂਰ
ਕਹਿੰਦੇ ਯਾਦਾਂ ਇੱਥੋਂ ਦੀਆਂ ਸਮੇਟ ਕੇ ਝੋਲੇ 'ਚ ਪਾ ਕੇ ਲੈ ਆਇਓ ਤੇ ਮੇਰੇ ਘਰ ਮੈਨੂੰ ਦੇ ਜਿਓ, ਹੈਂ। ਢਿੱਲੋਂ ਸਾਹਿਬ, ਪੈਸੇ ਲੱਗਦੇ ਆ।